ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਜਿਹੜੀ ਅੱਜ ਵੀਡੀਓ ਬਣਾ ਰਹੇ ਆ ਜੀ, ਪਿੰਡ ਰੋੜੀ ਕਪੂਰਾ, ਤਹਿਸੀਲ ਜੈਤੋ ਤੇ ਜ਼ਿਲ੍ਹਾ ਹੈਗਾ ਜੀ ਫਰੀਦਕੋਟ, ਤੇ ਬਾਈ ਬਲਤੇਜ ਦੇ ਘਰੋਂ ਆਪਾਂ ਵੀਡੀਓ ਬਣਾ ਰਹੇ ਹਾਂ। ਤੇ ਵੀਡੀਓ ਦੇ ਵਿੱਚ ਇੱਕ ਆਪਾਂ ਤੁਹਾਨੂੰ ਮੀਣੀ ਤੇ ਸੂਣ ਵਾਲੀ ਇੱਕ ਆਪਾਂ ਮੱਝ ਦਿਖਾ ਰਹੇ ਹਾਂ। ਕੱਦ ਮਿੱਤਰੋ ਦਰਮਿਆਨਾ, ਵਜਨ ਫੁੱਲ ਹੈ ਤੇ ਚੰਗੀ ਸੰਭੀ ਵੀ ਹੈ। ਤੇ ਕਿਹੜਾ ਸੂਆ ਸੂੰਦੀ ਹੈ, ਕਿੰਨੇ ਦਿਨ ਬਾਕੀ ਹੈ, ਇਹਦੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਾਂਗੇ। ਤੇ ਥਣਲੇ ਵੀ ਮਿੱਤਰੋ ਪੂਰੀ ਸਾਫ਼ ਹੈ, ਝੋਲੀ ਬਹੁਤ ਹੈ। ਤੇ ਦੁੱਧ ਵੀ ਬਾਈ ਕਹਿੰਦਾ ਵੀ ਪਿਛਲੇ ਸੂਏ ਦਾ ਚੰਗਾ ਕੱਢਿਆ, ਪਰ ਥੋੜ੍ਹਾ ਜਿਹਾ ਓਪਰਾ ਜ਼ਰੂਰ ਮੰਨਦੀ ਹੈ, ਕਿਉਂਕਿ ਕਈ ਵਾਰ ਬੇਗਾਨਾ ਕੋਈ ਨਹੀਂ ਆਉਂਦਾ ਘਰਾਂ ਦੇ ਵਿੱਚ, ਉੱਥੇ ਪਸ਼ੂ ਓਪਰਾ ਮੰਨਣ ਲੱਗ ਜਾਂਦੇ ਨੇ। ਤੇ ਗੱਲਬਾਤ ਕਰਕੇ ਫਿਰ ਆਪਾਂ ਤੁਹਾਨੂੰ ਤੋਰ ਕੇ ਵੀ ਦਿਖਾਵਾਂਗੇ ਵੀ ਕਿੰਨਾ ਸਹੀ ਦੁੱਧ ਸੀ, ਕਿਹੜਾ ਟੀਕਾ ਲੱਗਿਆ ਵਾ। ਹਾਂਜੀ ਬਾਈ ਜੀ, ਕੀ ਹਾਲ ਚਾਲ ਹੈ ਜੀ?
ਸਤਿ ਸ਼੍ਰੀ ਅਕਾਲ ਜੀ, ਮੇਰਾ ਸਵਾਗਤ ਆ ਤੁਹਾਡਾ ਆਉਣ ਤੇ।
ਸਤਿ ਸ੍ਰੀ ਅਕਾਲ, ਧੰਨਵਾਦ ਜੀ। ਇਹ ਜਿਹੜਾ ਆਪਣਾ ਪਿੰਡ ਆ ਰੋੜੀ ਕਪੂਰਾ, ਇਹ ਜੈਤੋ ਕਿੰਨੇ ਕਿਲੋਮੀਟਰ ਪੈ ਜਾਂਦੇ?
ਹਾਂਜੀ, ਜੈਤੋ ਤੋਂ ਛੇ ਕਿਲੋਮੀਟਰ ਜੀ।
ਜੈਤੋ ਤੋਂ ਛੇ ਆ।
ਹਾਂਜੀ, ਮੁਕਤਸਰ ਰੋਡ ਆ ਜੀ, ਮੁਕਤਸਰ ਰੋਡ ਤੇ, ਇਹ ਮੁਕਤਸਰ ਰੋਡ ਤੇ ਨਾਲ ਹੀ ਆ।
ਹੋਰ ਕਿਹੜੇ ਕਿਹੜੇ? ਹਾਂਜੀ, ਜੈਤੋ ਤੋਂ ਮੁਕਤਸਰ। ਠੀਕ ਹੈ। ਤੇ ਇਹ ਘਰ ਦੀ ਮੱਝ ਆ ਜੀ ਆਪਣੀ? ਇਹ ਸੂਆ ਸਹੀ ਕਿਹੜਾ ਸੂੰਦੀ ਹੈ?
ਹਾਂਜੀ, ਘਰ ਦੀ ਘਰੇਲੂ ਮੱਝ। ਸੂਆ ਚੌਥਾ ਜੀ।
ਚੌਥਾ ਸੂਆ ਸੂੰਦੀ ਹੈ।
ਹਾਂਜੀ,
ਤੇ ਕਿੰਨੇ ਕੁ ਦਿਨ ਬਾਕੀ ਹੈ?
ਇਹ ਦਿਨ ਪੰਜ ਸੱਤ ਦਿਨ ਰਹਿ ਗਏ ਜੀ।
ਪੰਜ ਸੱਤ।
ਹਾਂਜੀ, ਚੌਦਾਂ ਲੀਟਰ ਜੀ।
ਤੇ ਦੁੱਧ ਸਹੀ ਕਿੰਨਾ ਕੱਢਿਆ ਬਾਈ? ਚੌਦਾਂ।
ਹਾਂਜੀ,
ਠੀਕ ਹੈ। ਤੇ ਮੁੱਲ ਕੀ ਕਰਤਾ ਜੀ?
ਮੁੱਲ ਇੱਕ ਤੀਹ ਜੀ।
ਮੁੱਲ ਇੱਕ ਤੀਹ ਹੈ। ਤੇ ਟੀਕਾ ਕਿਹੜਾ ਲੱਗਿਆ ਹੋਇਆ ਜੀ, ਕਿਹੜੇ ਸਾਂ?
ਠੀਕ ਆ, ਸਰਪੰਚ ਦਾ ਜੀ।
ਸਰਪੰਚ ਦਾ।
ਹਾਂਜੀ ਹਾਂਜੀ,
ਇੱਕ ਵਾਰੀ ਤੋਰ ਕੇ ਦਿਖਾ ਦਈਏ। ਠੀਕ ਹੈ। ਸੋ ਪੰਜ ਸੱਤ ਦਿਨ ਮਿੱਤਰੋ ਸੂਣ ਦੇ ਵਿੱਚ ਬਾਕੀ ਆ। ਸਰਪੰਚ ਦਾ ਬਾਈ ਕਹਿੰਦਾ ਵੀ ਇੱਧਰ ਸਾਹਮਣੇ ਤੋਰ ਦਿਓ। ਹਾਂ, ਸਿਮਣ ਲੱਗਿਆ ਵਾ। ਤੇ ਮੁੱਲ ਹੈਗਾ ਜੀ ਇੱਕ ਲੱਖ ਤੀਹ ਹਜ਼ਾਰ, ਮਾਣ ਤਾਣ ਇੱਕ ਤੀਹ ਦੇ ਵਿੱਚੋਂ ਹੋ ਜੂ। ਤੇ ਜਿਹੜੇ ਵੀ ਵੀਰ ਭਰਾ ਨੂੰ ਜ਼ਰੂਰਤ ਹੋਵੇ ਤਾਂ ਜ਼ਰੂਰ ਕਰੋ ਬਾਈ ਦੇ ਨਾਲ ਸੰਪਰਕ। ਤੇ ਕੱਦ ਮਿੱਤਰੋ ਦਰਮਿਆਨਾ, ਵਜਨ ਚੰਗਾ, ਤੇ ਚੌਥੇ ਸੂਏ ਮਿੱਤਰੋ ਨੇ ਥੋੜ੍ਹਾ ਜਿਹਾ ਓਪਰਾ ਮੰਨਦੀ ਹੈ ਨਾ। ਬੰਦ ਹੋ ਜੀ, ਬੰਦ, ਬਸ ਬੰਦ ਹੋ, ਬੰਦ ਅੰਦਰ ਹੀ ਕਹਾਂ। ਸੋ ਘਰੇਲੂ ਇਹ ਮਿੱਤਰੋ ਵੀਡੀਓ ਆ, ਕੋਈ ਵਪਾਰ ਦਾ ਕੰਮ ਨਹੀਂ। ਤੇ ਜਿਹੜੇ ਵੀ ਵੀਰ ਭਰਾ ਨੂੰ ਜ਼ਰੂਰਤ ਆ ਤਾਂ ਜ਼ਰੂਰ ਕਰੋ ਬਾਈ ਦੇ ਨਾਲ ਸੰਪਰਕ। ਦੁੱਧ ਬਾਈ ਕਹਿੰਦਾ ਵੀ ਚੌਦਾਂ ਲੀਟਰ ਦੂਜੇ ਸੂਏ ਦਾ ਕੱਢਿਆ ਵਾ, ਆ ਤੀਜੇ ਸੂਏ ਦਾ, ਚੌਥੇ ਸੂਏ ਸੂਣਾ, ਚਾਰ ਪੰਜ ਦਿਨ ਸੂਣ ਦੇ ਵਿੱਚ ਬਾਕੀ ਨੇ। ਤੇ ਸਰਪੰਚ ਦਾ ਬਾਈ ਕਹਿੰਦਾ ਵੀ ਟੀਕਾ ਲੱਗਿਆ ਵਾ। ਸੋ ਜੇਕਰ ਕਿਸੇ ਭਰਾ ਨੇ ਵੀਡੀਓ ਬਣਵਾਉਣੀ ਆ ਤਾਂ ਆਪਣਾ ਨੰਬਰ ਹੈ ਜੀ ਅਠਾਨਵੇਂ ਸੱਤ ਸੌ ਚੌਵੀ ਤੇ ਬਿਆਸੀ ਇੱਕ ਸੌ ਚੌਵੀ। ਤੇ ਆਪਣਾ ਫੋਨ ਨੰਬਰ ਜੀ
ਪਚਾਨਵੇਂ ਨੌ ਸੌ ਤੇਈ
ਪਚਾਨਵੇਂ ਨੌ ਤੇਈ ਛਿਹੱਤਰ ਪੰਜ ਤੀਹ।
ਛਿਹੱਤਰ ਪੰਜ ਸੌ ਤੀਹ ਤੀਹ। ਹਾਂਜੀ,
ਤੇ ਮੁੱਲ ਹੈਗਾ ਜੀ ਇੱਕ ਲੱਖ ਤੀਹ ਹਜ਼ਾਰ, ਮਾਣ ਤਾਣ ਇੱਕ ਤੀਹ ਦੇ ਵਿੱਚੋਂ ਹੋ ਜਾਊਗਾ। ਇਹ ਜੈਤੋ ਤੋਂ ਮੁਕਤਸਰ ਰੋਡ ਤੇ, ਜੈਤੋ ਤੋਂ ਛੇ ਕਿਲੋਮੀਟਰ ਤੇ ਮਿੱਤਰੋ ਇਹ ਪਿੰਡ ਦਾ। ਤੇ ਘਰ ਆਪਣਾ ਕਿੱਥੇ ਜੇ ਪਿੰਡ ਦੇ?
ਪਿੰਡ ਦੇ ਵਿਚਾਲੇ ਗੁਰਦੁਆਰਾ ਸਾਹਿਬ ਅੰਦਰਲਾ।
ਗੁਰਦੁਆਰਾ, ਅੰਦਰਲੇ ਗੁਰਦੁਆਰੇ ਕੋਲੇ।
ਹਾਂਜੀ,
ਠੀਕ ਹੈ। ਸੋ ਸਾਰੇ ਵੀਰ ਆਪਾਂ ਮਿੱਤਰੋ ਧੰਨਵਾਦ ਕਰਦੇ ਆ ਜਿਹੜੇ ਭਰਾ ਆਪਣੀਆਂ ਵੀਡੀਓ ਦੇਖਦੇ ਨੇ ਤੇ ਲਾਈਕ ਕਮੈਂਟ ਕਰਦੇ ਨੇ। ਥੋੜ੍ਹਾ ਜਿਹਾ ਓਪਰਾ ਜ਼ਰੂਰ ਮੰਨਦੀ ਆ, ਕਿਉਂਕਿ ਫਿਰ ਆਪਾਂ ਕਹਿੰਦੇ ਵੀ ਕਈ ਘਰਾਂ ਦੇ ਵਿੱਚ ਕੋਈ।
ਪੋਲੀ ਬਹੁਤ ਆ, ਪੋਲੀ ਬਹੁਤ ਆ ਚੋਣ ਚ, ਚੋਣ ਚ ਪੂਰੀ ਪੋਲੀ ਆ।
ਹਾਂਜੀ, ਠੀਕ ਹੈ, ਓਕੇ ਜੀ, ਭੋਲੇ ਬਹੁਤ ਆ, ਧੰਨਵਾਦ ਜੀ।